ਹਾਂਜੀ, ਕਿੱਦਾਂ ਸਾਰੇ? ਆਹ ਦੇਖੋ ਅੰਗੂਰ, ਬਸ ਤਿਆਰ ਹੋਣ ਵਾਲੇ ਨੇ, ਥੋੜ੍ਹੇ ਦਿਨ ਰਹਿ ਗਏ, ਪੱਕਣ ਵਾਲੇ ਨੇ। ਖਿਲਾਵਾਂਗੇ ਤੁਹਾਨੂੰ ਸਾਰਿਆਂ ਨੂੰ, ਮਿੱਠੇ ਬੜੇ ਹੁੰਦੇ ਨੇ। ਦੇਖੋ, ਐਤਕੀ ਬਹੁਤ ਜ਼ਿਆਦਾ ਫਲ ਆਇਆ। ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਹੁਣ ਵੱਡੇ ਹੋ ਗਏ, ਤਾਂ ਕਰਕੇ ਮੈਂ ਗੁੱਛੇ ਤੁਹਾਨੂੰ ਦਿਖਾ ਦਾਂ ਵਿੱਚ। ਆਹ ਦੇਖੋ, ਭਰਿਆ ਪਿਆ ਅੰਗੂਰ ਸਾਰਾ। ਨਸਲ ਬਹੁਤ ਵਧੀਆ ਮਿਲ ਗਈ ਆਪਾਂ ਨੂੰ ਇਹ। ਬਹੁਤ ਅੰਗੂਰ ਲੱਗਦਾ ਹੈਗਾ, ਇਹ ਨਹੀਂ ਹੁੰਦਾ ਅੰਗੂਰ ਹੀ ਪੂਰਾ ਮਿੱਠਾ ਹੁੰਦਾ। ਕਈ ਅੰਗੂਰ ਹੁੰਦੇ ਦੇਖੇ ਤੁਸੀਂ, ਬਾਹਲੇ ਖੱਟੇ ਜਿਹੇ ਹੁੰਦੇ ਨੇ। ਸਾਰੇ ਪੱਕੇ ਅੰਗੂਰ ਉਹ ਨੇ, ਮਿੱਠੇ ਅੰਗੂਰ ਨੇ। ਆਹ ਦੇਖੋ, ਪੱਕਣ ਲੱਗ ਗਏ ਵਿੱਚ। ਆਹ ਦੇਖੋ, ਬਹੁਤ ਵੱਡੇ ਵੱਡੇ ਵਿੱਚ ਗੁੱਛੇ ਲੱਗੇ ਹੋਏ ਨੇ। ਆਹ ਦੇਖੋ, ਬਹੁਤ ਜ਼ਿਆਦਾ ਲੱਗਿਆ ਐਤਕੀ ਤਾਂ ਫਲ। ਜਿੱਥੇ ਮਰਜ਼ੀ ਦੇਖ ਲਓ, ਤੁਹਾਨੂੰ ਫਲ ਹੀ ਫਲ ਲੱਭੂ ਐਤਕੀ। ਆਹ ਦੇਖ ਲਓ, ਇੱਧਰ ਵੀ ਦਿਖਾਉਣਾ ਤੁਹਾਨੂੰ। ਆਹ ਦੇਖ ਲਓ, ਫਲ ਹੀ ਫਲ ਲੱਗਿਆ ਹੋਇਆ, ਗੁੱਛਿਆਂ ਦੇ ਗੁੱਛੇ ਲੱਗੇ ਹੋਏ ਨੇ ਐਤਕੀ। ਅਜੇ ਪੱਕ ਜਾਣਗੇ ਬਸ ਹਫ਼ਤੇ 10 ਦਿਨਾਂ ਤੱਕ ਪੂਰੇ, ਫਿਰ ਖਿਲਾਵਾਂਗੇ ਸਾਰਿਆਂ ਨੂੰ। ਅੱਗੇ ਵੀ ਆਪਾਂ ਸਾਰੇ ਇੱਧਰ ਵੰਡ ਵੁੰਡ ਦੇਈਦੇ ਇੱਧਰ ਉੱਧਰ, ਕਿਉਂ ਇੰਨੇ ਤਾਂ ਇਹ ਖਾਮ ਨਹੀਂ ਹੁੰਦੇ, ਨਾਲੇ ਗਰਮ ਹੁੰਦੇ ਨੇ ਬਾਹਲੇ, ਸਾਰੇ ਖਾਂਦੇ ਰਲ ਮਿਲ ਕੇ। ਬਹੁਤ ਫਲ ਆਇਆ ਉੱਪਰ ਤੱਕ। ਵੇਲ ਦੇਖ ਲਓ ਆਪਣੀ ਭਰੀ ਪਈ ਆ। ਤਾਰਾਂ ਤੋੜਦੀਆਂ ਭਰ ਦੇਗਾ। 21 ਵੇਲ ਆ ਸਾਰੀ ਇਹ। ਕੋਈ ਜ਼ਿਆਦਾ ਇਹਦੀ ਕਟਿੰਗ ਨਹੀਂ ਕੀਤੀ, ਦੋ ਕੁ ਵਾਰ ਕਟਿੰਗ ਕੀਤੀ ਜਦ ਦੀ ਮੈਂ ਲਾਈ ਆ ਇਹ। ਹੋ ਗਏ ਹੋਣੇ ਉਹਨੂੰ 5 ਕੁ ਸਾਲ ਲੱਗੀ ਨੂੰ, 5 ਸਾਲ ਹੋ ਗਏ ਅੰਗੂਰ ਲੱਗਦੇ ਨੂੰ।